ਕੋ ਮਜਲਾ ਇਹ ਦੋ ਨੀ ਨਾ ਉਹ ਜਿਹੜਾ ਡਾਕ ਪ੍ਰੋਪਰਟੀ ਆ ਆਪਣਾ ਨਾਮ ਮੇਰਾ ਨਾਮ ਗਦੀਪ ਸਿੰਘ ਆ ਜੀ ਅੱਛਾ ਜਿਹੜਾ ਮਤਲਬਾ ਹੋਇਆ ਯਾਰ ਨਾਰਮਲ ਦਾ ਜੀ ਤੇ ਕਿੱਥੇ ਗਈ ਹੈ ਹਾਂਜੀ ਉਹ ਕੀ ਮਾਮਲਾ ਸੀ ਕਦੋਂ ਉਹਨੂੰ ਭੇਜਿਆ ਗਿਆ ਚੱਕੇ ਤਾਂ ਵੀ ਆ ਤੇ ਹਾਂਜੀ ਸਰ ਇਹਦਾ ਮਾਮਲਾ ਇਦਾਂ ਜੀ 10ਵੇਂ ਮਹੀਨੇ 2024 ਦੇ ਵਿੱਚ ਸਾਹਬ ਸਿੰਘ ਨੂੰ ਮਤਲਬ ਕੀ ਉਹਨਾਂ ਦੇ ਘਰਦਿਆਂ ਨੇ ਅਮਰੀਕਾ ਦੇ ਵਿੱਚ ਇੱਕ ਨੰਬਰ ਦੇ ਵਿੱਚ ਏਜੰਟ ਨਾਲ ਗੱਲ ਕਰਕੇ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਚੱਲਦਾ ਰਿਹਾ ਦੋ ਚਾਰ ਮਹੀਨੇ ਵਧੀਆ ਠੀਕ ਚੱਲਦਾ ਰਿਹਾ ਉਸ ਤੋਂ ਬਾਅਦ 12ਵੇਂ ਮਹੀਨੇ ਦੇ ਵਿੱਚ ਸਾਨੂੰ ਇੱਕ ਵੀਡੀਓ ਜਾਰੀ ਮਿਲਦੀ ਆ ਕਿ ਡੋਂਕਰਾਂ ਵੱਲੋਂ ਕਿਡਨਾਪ ਕਰ ਲਿਆ ਗਿਆ ਕਿਡਨਾਪ ਕਰਕੇ ਉਹਨਾਂ ਤੋਂ ਫਰौती ਮੰਗੀ ਗਈ ਸਾਡੇ ਤੋਂ ਫਰौती ਮੰਗੀ ਗਈ ਔਰ 20000 ਡਾਲਰ ਉਹਨਾਂ ਨੇ ਫਰौती ਮੰਗੀ ਆ ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ 50 ਲੱਖ ਰੁਪਏ ਏਜੰਟ ਨੇ ਦਿੱਤਾ ਸੀ ਏਜੰਟ ਨੇ ਅੱਗੇ ਡੋਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਝ ਵੀ ਆ ਔਰ ਸਾਨੂੰ 7 ਤੋਂ 8 ਮਹੀਨੇ ਬਾਅਦ ਦੋ ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹਦੇ ਡੈੱਡ ਬੋਡੀ ਦੀਆਂ ਫੋਟੋਆਂ ਸਾਡੇ ਕੋਲ ਪਹੁੰਚਦੀਆਂ ਇੱਕ ਮੁੰਡਾ ਹੋਰ ਸੀ ਉਹਦੇ ਨਾਲ ਜੁਬਰਾਜ ਸਿੰਘ ਕਰਨਾਲ ਤੋਂ ਕੈਂਥਲ ਦਾ ਤੇ ਉਹ ਵੀ ਗੋਜ਼ ਨਾਲ ਸੀ ਜੋ ਮਤਲਬ ਮੌਤ ਦੇ ਘਾਟੋਂ ਨਾਲ ਉਹਨਾਂ ਨੂੰ ਉਤਾਰ ਦਿੱਤਾ ਗਿਆ ਜਿਹੜਾ ਏਜੰਟ ਨਾਲ ਗੱਲਬਾਤ ਸੀ ਕਿੰਨੇ ਪੈਸੇ ਸੋਚੀ ਕੀ ਉਹਨਾਂ ਦੱਸਿਆ ਸੀਗਾ ਵੀ ਇਹ ਜਿਹੜਾ ਅਸੀਂ ਫੋਨ ਤੇ ਗੱਲ ਕਰ ਚੱਲ ਏਜੰਟ ਨਾਲ ਗੱਲ ਹੁੰਦੀ ਸੀ ਏਜੰਟ ਬਾਰ-ਬਾਰ ਇਹੀ ਵਿਸ਼ਵਾਸਨ ਦਿੰਦਾ ਸੀਗਾ ਵੀ ਟਾਡਾ ਬੱਚਾ ਸੇਫ ਆ ਕੋਈ ਨਹੀਂ ਅਸੀਂ ਪੈਸੇ ਦੇ ਦੇਣੇ ਆ ਆਪਾਂ ਗੱਲ ਕਰਵਾ ਦਨੇ ਆ ਅੱਜ ਦੋ ਕੱਲ ਜਾਂ ਤੇ ਮਹੀਨਾ ਇੱਕ ਲਾਰੇ ਲਾਉਂਦਾ ਰਿਹਾ ਮਹੀਨਾ ਦੋ ਮਹੀਨੇ ਔਰ ਉਸ ਤੋਂ ਬਾਅਦ ਖੁਦ ਫਰਾਰ ਹੋ ਗਿਆ ਅੱਛਾ ਨਹੀਂ ਏਜੰਟਾਂ ਤੇ ਜਦੋਂ ਬਾਹਰ ਭੇਜਣ ਦੀ ਗੱਲਬਾਤ ਹੋਈ ਕਿੰਨੇ ਪੈਸੇ ਦੀ ਹੋਈ ਕਿੰਨਾ ਦੱਸਿਆ ਸੀ ਵੀ ਇਸ ਤਰ੍ਹਾਂ 40 40 ਤੋਂ 45 ਲੱਖ ਦੇ ਵਿੱਚ ਗੱਲ ਹੋਈ ਸੀ ਜੀ ਬਟ ਇਹ 50 ਲੱਖ ਤੱਕ ਪਹੁੰਚ ਚੁੱਕਿਆ ਜੀ ਇਸ ਤਰ੍ਹਾਂ ਮਹਿੰਗੇ ਪੈਸੇ ਦੇ ਚੁੱਕੇ ਏਜੰਟ ਤੇ ਫਿਰ ਤੈਨੂੰ ਪਹਿਲਾਂ ਨਹੀਂ ਦੱਸਿਆ ਸੀ ਕਿ ਡਾਕਟਰ ਦੇ ਥਰੂ ਲੈ ਕੇ ਜਾਣਾ ਹੈ ਹਾਂਜੀ ਨਹੀਂ ਉਹਨਾਂ ਨੇ ਇਦਾਂ ਨਹੀਂ ਦੱਸਿਆ ਸੀ ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ ਜੀ ਲੈ ਕੇ ਜਾਵਾਂਗੇ ਅਸੀਂ ਵੀ ਕੁਛ ਨਹੀਂ ਇਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡੋਂਕੀ ਲਵਾ ਕੇ ਜਾਂ ਕਿਦਾਂ ਵੀ ਆ ਔਰ ਅਠ ਮਹੀਨੇ ਪਹਿਲਾਂ ਹਾਂਜੀ ਹਾਂਜੀ ਇਹ ਵੀਡੀਓ ਬਣ ਹੋਈ ਹੈ ਹਾਂਜੀ ਵੀਡੀਓ ਅਚੋ ਵੀਡੀਓ ਵਾਇਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਟਾਈ ਅਪ ਹੋਇਆ ਕੋਈ ਗੱਲਬਾਤ ਹੋਈ ਹੋਵੇ ਨਹੀਂ ਨਹੀਂ ਜੀ ਕੋਈ ਸਾਡਾ ਮਤਲਬ ਕੀ ਕਿਸੇ ਨੇ ਬਾਹ ਨਹੀਂ ਫੜੀ ਜੀ ਨਾ ਸਰਕਾਰ ਨੇ ਗਵਰਨਮੈਂਟ ਨੇ ਨਾ ਮਤਲਬ ਪੁਲਿਸ ਨਾਲ ਗੱਲ ਹੋਈ ਸੀ ਤੇ ਪੁਲਿਸ ਨੇ ਚਲੋ ਏਜੰਡਾ ਨੂੰ ਫੜਿਆ ਸੀਗਾ ਬਟ ਕੋਈ ਸਖਤ ਕਾਰਵਾਈ ਨਹੀਂ ਹੋਈ ਜਦੋਂ ਸਾਈ ਦੇ ਪਹੁੰਚਿਆ ਸੀ ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨਾਪ ਕਰ ਲਿਆ ਤੇ ਸਾਹਿਬ ਨੂੰ 3 ਮਹੀਨੇ ਬਾਅਦ ਜੀ 3 ਮਹੀਨੇ ਹੋ ਚਲੇ ਸੀਗੇ ਜਦੋਂ ਪਰ ਤਾਂ ਇਹ ਏਜੰਟ ਦੇ ਨਾਲ ਗੱਲ ਨਹੀਂ ਕਿਉਂਕਿ ਏਜੰਟ ਟੈਕ ਫਾਈਲ ਦਾ ਫਲਾਈਟ ਉਹਨੇ ਘੇਰ ਗਿਆ ਹਾਂਜੀ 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 ਏਜੰਟ ਨਾਲ ਲਗਾਤਾਰ ਗੱਲ ਹੋਈ ਰਹੀ ਸੀ ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ ਏਜੰਟ ਦੇ ਕੋਲ ਮਿਲਦੇ ਸੀ ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤਾਂ ਇੱਥੇ ਪਹੁੰਚ ਗਿਆ ਜਾਈ ਤੇ ਬਟ ਜਦੋਂ ਹੀ ਗੁਆਟਾ ਮਾਲਾ ਦੇ ਵਿੱਚ ਪਹੁੰਚਾ ਗੁਆਟਾ ਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨਾਪ ਹੋ ਗਿਆ ਜੀ ਡੋਂਕਰਾਂ ਵੱਲੋਂ ਡੋਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ ਭਰੋਤੀ ਮੰਗੀ ਕਿੰਨਾ ਚਿਰ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ ਸਾਹ ਦੇਖੋ ਇਹ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ ਜਿੱਦਾਂ ਵੀਡੀਓ ਵਾਇਰਲ ਹੋਈ ਹੈ ਜਿੱਦਾਂ ਵੀਡੀਓ ਉਹਨਾਂ ਨੇ ਭੇਜੀ ਇੱਕ ਦੋ ਦਿਨ ਬਾਅਦ ਹੀ ਉਹਦੇ ਸਭ ਕੁਝ ਬੰਦ ਹੋ ਗਿਆ ਨਾ ਕੋਈ ਕੰਟੈਕਟ ਨਾ ਕੁਝ ਹਮ ਤੇ ਤਦੋਂ ਸਾਨੂੰ ਤਾਂ ਨਹੀਂ ਪਤਾ ਸੀਗਾ 5-6 ਮਹੀਨੇ ਨਹੀਂ ਪਤਾ ਹੁਣ ਪਤਾ ਲੱਗਾ ਬਟ ਮੇਰੇ ਹਿਸਾਬ ਨਾਲ ਡੋਂਕਰਾਂ ਨੇ ਉਸ ਟਾਈਮ ਹੀ ਜਦੋਂ ਗਿਟਨਾਪ ਕੀਤਾ ਸੀ ਉਸ ਟਾਈਮ ਹੀ ਉਹਨਾਂ ਨੂੰ ਖਤਮ ਕਰ ਦਿੱਤਾ ਪੁੱਛਿਆ ਵੀ ਹੁਣ ਤੇ ਤੁਹਾਨੂੰ ਜਾਨ ਕਰਕੇ ਦੱਸ ਲਿਆ ਇਹ ਸਾਨੂੰ ਜਾਣਕਾਰੀ ਮਿਲੀ ਜੀ ਆਪਣੇ ਜਵਰਾਜ ਜਿਹੜਾ ਮੁੰਡਾ ਆ ਕੈਂਥਲ ਦਾ ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੁਝ ਰਿਲੇਟਿਵ ਆ ਜਾਂ ਉਹਨਾਂ ਦੇ ਮਾਮਾ ਜੀ ਆ ਉਹ ਪੁਲਿਸ ਵਿੱਚ ਆ ਉਹਨਾਂ ਨੇ ਇੱਕ ਡੌਂਕਰ ਨੇ ਨੂੰ ਗੱਲਬਾਤ ਕੀਤੀ ਉਹ ਡੌਂਕਰ ਨੂੰ ਇਹਨਾਂ ਨੇ ਵੀ ਥੋੜੇ ਪੈਸੇ ਦਿੱਤੇ ਔਰ ਤਿੰਨ ਤੋਂ 4 ਲੱਖ ਰੁਪਈਆ ਲੈ ਕੇ ਉਹ ਡੌਂਕਰ ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਵੀ ਹਸਪੀਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ ਡੀਐਨਏ ਟੈਸਟ ਤੋਂ ਸ਼ਾਇਦ ਪਤਾ ਲੱਗਾ ਆ ਇਹਨਾਂ ਨਾਲ ਹੀ ਉਹਨਾਂ ਦੇ ਦੂਜੇ ਮੁੰਡੇ ਹੈਗੇ ਜਿਹੜਾ ਡੋਂਕਰ ਸੀ ਉਹ ਕੋਈ ਪਤਾ ਲੱਗਾ ਕਿ ਕਿੱਥੇ ਦੇ ਸੀਗਾ ਐਸਾ ਨਹੀਂ ਡੋਂਕਰ ਦਾ ਕੁਝ ਨਹੀਂ ਪਤਾ ਲੱਗਾ ਉਹਨਾਂ ਦੀ ਜਿਹੜੀ ਵੀਡੀਓ ਆ ਉਹ ਉੱਥੇ ਦੇ ਸੀਗੇ ਪਾਕਿਸਤਾਨੀ ਨਹੀਂ ਨਹੀਂ ਪਾਕਿਸਤਾਨੀ ਨਹੀਂ ਸੀ ਕੋਈ ਯੂਰਪੀਅਨ ਹੀ ਸੀ ਹੋਊਗਾ ਯੂਰਪੀਅਨ ਹੀ ਭਾਸ਼ਾ ਬੋਲਦੀ ਸੀ ਸਪੈਨਿਸ਼ ਭਾਸ਼ਾ ਦੇ ਵਿੱਚ ਸ਼ਾਇਦ ਉਹ ਕੁਝ ਗੱਲ ਕਰਦੇ ਸੀ ਉਹਨਾਂ ਤੋਂ ਬਾਕਾਇਦਾ ਪਿਸਤਲ ਸੀਗਾ ਹੁਣ ਤੁਸੀਂ ਆ ਕੋਈ ਕੰਪਲੇਂਟ ਕੀਤੀ ਹੈ ਹਾਂਜੀ ਹਾਂਜੀ ਜਾਨਟਰ ਨੂੰ ਫੜਿਆ ਕੰਪਲੀਟ ਕੀਤੀ ਬਸ ਅਸੀਂ ਤਾਂ ਤੁਹਾਡੇ ਮੀਡੀਆ ਦੁਆਰਾ ਹੀ ਅਸੀਂ ਬੁਹਾਰ ਕਰਦੇ ਆਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਇਹਨਾਂ ਨੂੰ ਜੋ ਜਿਨ੍ਹਾਂ ਨੇ ਇਹਨਾਂ ਨੇ ਖਾਤਿਆ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ ਫਾਂਸੀ ਦੀ ਸਜ਼ਾ ਮਿਲੇ ਜਾਂ ਗੋਲੀ ਮਾਰ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਐਵੇਂ ਕਿਸੇ ਬੱਚੇ ਨਾਲ ਇਦਾਂ ਨਾ ਹੋਵੇ ਠੀਕ ਹੈ ਹਾਂਜੀ ਉਹ ਕੋਈ ਕੀ ਨਾਮ ਹੁੰਦਾ ਮਰਨਾ ਸੁੱਚਾ ਸੀ ਨਾ ਅੱਜ ਕਿੱਥੇ ਦੇ ਪਿੰਡ ਕਿਹੜਾ ਹੈ ਪਿੰਡ ਮੋਰੀਆਂ ਜੀ ਮੋਰੀਆ ਤੇ ਤੁਹਾਡਾ ਅਸਲੀ ਪਿੰਡ ਕਿਹੜਾ ਹੈ ਕਸਲੀਪਿੰਡ ਮੋਰੀਆਂ ਜੀ ਹਾਂ ਪਰ ਰਾਜੋ ਵਾਲਾ ਰਗੋਲ ਸਾਡਾ ਮੱਲਾ ਲੱਗ ਪੈਂਦਾ ਅੱਛਾ ਕੰਮ ਕੀ ਕਰਦੇ ਹੋ ਤੁਸੀਂ ਖੇਤੀਬਾੜੀ ਕਰੀਂ ਜੀ ਬੇਟਾ ਤੁਹਾਡਾ ਹਾਂਜੀ ਉਹਦੀ ਕਿੰਨੀ ਉਮਰ 21 ਸਾਲ ਦਾ ਜੀ 21 ਸਾਲ ਬੱਚੇ ਤੁਹਾਡੇ ਕਿੰਨੇ ਦੋ ਲੜਕੇ ਇੱਕ ਲड़का ਜੀ ਅੱਛਾ ਇਕਲੌਤਾ ਬੇਟਾ ਸੀ ਤੁਹਾਡਾ ਇਕਲੌਤਾ ਹਾਂਜੀ ਇਕੱਲਾ ਅੱਛਾ ਪੜਾਈ ਉਮਰ ਕਿੰਨੀ ਕੀਤੀ ਸੀ 12 ਤੱਕ ਪੜ੍ਹਿਆ ਜੀ 12 ਪੜ੍ਹ ਕੇ ਛੇਟਿਆ ਸੀ ਜੀ ਹਾਂਜੀ ਅੱਛਾ ਜੀ ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੇ ਇੱਕ ਲੜਕੀ ਵੱਡੀ ਹੈ ਜੀ ਉਹਦੀ ਸ਼ਾਦੀ ਕਰ ਦਿੱਤੀ ਹੈ ਇੱਕ ਕੜਦੀ ਹੈ ਅੱਛਾ ਕੀ ਫੈਮਿਲੀ ਦੇ ਵਿੱਚ ਜਦੋਂ ਬਫਿਟਰ ਗਿਆ ਬਾਹਰ ਪਹਿਲਾਂ ਵੀ ਕਿਤੇ ਹੋਈ ਵਿਆਹ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਤੁਹਾਡਾ ਫੈਮਿਲੀ ਮੈਂਬਰ ਗਿਆ ਨਹੀਂ ਜੀ ਨਹੀਂ ਸਾਡੇ ਪਰਿਵਾਰ ਦੇ ਮੈਂਬਰ ਚ ਕੋਈ ਨਹੀਂ ਬਾਹਰ ਗਿਆ ਅੱਛਾ ਜੀ ਤਾਂ ਫਿਰ ਜਦੋਂ ਇਹ ਗਲਬਾਤ ਹੋਈ ਹੈ ਏਜੰਟ ਦੇ ਨਾਲ ਪਰਿਵਾਰ ਦੇ ਨਾਲ ਹੋਈ ਹੈ ਤੇ ਉਦੋਂ ਕਿਉਂ ਉਹਨਾਂ ਨੇ ਪਹਿਲਾਂ ਦੱਸਿਆ ਨਹੀਂ ਕਿ ਵੀ ਉਧਰਲੇ ਪਾਸੇ ਕੋਈ ਕਾਗਜ਼ ਪੱਤਰ ਦਿਖਾਏ ਸੀ ਕਿ ਉਹਨਾਂ ਨੇ ਉਧਰਲੇ ਬਾਹਰ ਦੇ ਵੀਜ਼ਾ ਲੱਗ ਗਿਆ ਜਾਂ ਇਦਾਂ ਪੁੱਛਾਂਗੇ ਜਾਂ ਡਾਕਟਰ ਸਿੰਘ ਦਾ ਕਿ ਟਿਕਟਿ ਕਿ ਟਿਕਟਿ ਦਸੀ ਉਹਨਾਂ ਜਾਇਦੀਆਂ ਕਹਿੰਦਾ ਦੇਖੋ ਟਿਕਟਾ ਪਾਸਪੋਰਟ ਦੇ ਨਾਲ ਲਾਈਏ ਉਹਨਾਂ ਲਗਾਈਏ ਕਿੰਨਾ ਸਮਾਂ ਤੁਹਾਡੇ ਨਾਲ ਗੱਲ ਹੁੰਦੀ ਰਹੀ ਜੰਮ ਤੋਂ ਬਾਅਦ ਇੱਕ ਘਟੇ ਮਾਰ ਤੱਕ ਸਾਡੀ ਗੱਲ ਹੁੰਦੀ ਜੀ ਮਤਲਬ ਕਿੰਨੇ ਕਿ ਦਿਨ 15 ਦਿਨ 20 ਦਿਨ ਕਿੰਨੇ ਦਿਨ ਕੁ 15 20 ਮਹੀਨਾ ਹੀ ਲਾ ਲੋ ਇੰਨਾ ਕੁ ਚਿਰ ਹੁੰਦੀ ਰਹੀ ਜੀ ਅੱਛਾ ਜਦੋਂ ਕਿੰਨਾ ਹੋ ਗਿਆ ਕਰੋ ਤੇ ਮੰਗ ਹਾਂਜੀ ਉਸ ਤੋਂ ਬਾਅਦ ਕੋਈ ਉਹਨਾਂ ਨੇ ਤੁਹਾਡੇ ਬੇਟੇ ਨਾਲ ਕੋਈ ਗੱਲਬਾਤ ਡਾਕਟਰਾਂ ਨੇ ਕਰਾਈ ਹੋ ਨਹੀਂ ਕਰਾਈ ਜੀ ਸਾਡੀ ਗੱਲ ਨਹੀਂ ਉਸ ਤੋਂ ਬਾਅਦ ਨਹੀਂ ਕੋਈ ਇਸੇ ਸਰਕਾਰ ਦੇ ਮੁਲਾਜ਼ਮ ਨਾ ਜਾਂ ਐਮਐਲਏ ਐਮੰਤਰੀ ਜਾਂ ਕਿਸੇ ਨਾ ਤੁਸੀਂ ਕੋ ਤਾਰਮਲ ਕੀਤਾ ਅਸੀਂ ਤਾਰਮਲ ਕੀਤਾ ਜੀ ਅਸੀਂ ਗੋਲਵਾਲ ਸਾਹਿਬ ਗਏ ਸੀ ਚੋ ਵਾਲੇ ਉੱਤੇ ਉੱਤੇ ਪੇ ਸਾਡਾ ਉਹ ਲੋਨ ਦੇ ਬਿਆਨਪੂਰਜ ਲੈਏ ਉਹ ਇਲੈਕਟ੍ਰੋਪੁਕੀ ਕਹਿੰਦੇ ਉਹਨੂੰ ਉਹਦੇ ਵਿੱਚ ਤੋ ਕਹਿੰਦੇ ਕੋਈ ਨਹੀਂ ਪਤਾ ਨਹੀਂ ਆ ਕੀਤੇ ਆ ਉਹ ਉਹਦੋਂ ਬਾਅਦ ਕਿੰਨਾ ਚਿਰ ਹੋ ਗਿਆ ਉਸ ਤਾਰਮਲ ਤੋਂ ਤੁਹਾਨੂੰ ਵੀ ਚਾਰ ਪੰਜ ਮਹੀਨੇ ਹੋ ਗਏ ਤੇ ਕੋਈ ਕਾਰਵਾਈ ਕੋਈ ਜਵਾਬ ਆਇਆ ਸਰਕਾਰ ਵੱਲੋਂ ਕੋਈ ਨਹੀਂ ਆਇਆ ਕੋਈ ਨਹੀਂ ਆ। ਕੋਈ ਨਹੀਂ ਆ। ਹੁਣ ਵੀ ਹਜੇ ਤੱਕ ਜਿੱਦਾਂ ਕਿ ਸਿਰਫ ਕਲੀਅਰ ਵੀ ਹੋਇਆ ਵੀਡੀਓ ਹੀ ਵਾਇਰਲ ਹੋ ਰਹੀ ਆ। ਹਾਂਜੀ। ਤੁਹਾਡੀ ਕੋਈ ਉਧਰੋਂ ਸਰਕਾਰ ਨਾਲ ਜੇ ਕਿਸੇ ਨਾਲ ਕੋਈ ਗੱਲ ਹੋਈ ਵੀ ਬਾਕੀ ਤੁਹਾਡਾ ਵਿਦਾਇਆ ਜਾਂ ਫਿਰ ਸਿਰਫ ਫੋਟੋ ਵਾਇਰਲ ਹੋਈ। ਕੀ ਸਰਕਾਰ ਨਾਲ ਕੋਈ ਗੱਲ ਨਹੀਂ ਹੋਈ ਜੀ? ਕੋਈ ਬੋਡੀ ਵੀ ਆਉਣ ਲਈ ਕੋਈ ਨਹੀਂ ਆ। ਉਸ ਬੱਚੇ ਦਾ ਤਾਂ ਹੋਵੇ ਤੁਹਾਡੇ ਬੱਚੇ ਦਾ ਕੋਈ ਡੀਐਨਏ ਵਗੈਰਾ ਹੋਇਆ? ਨਹੀਂ ਜੀ। ਸਾਨੂੰ ਪਤਾ ਨਹੀਂ ਨਗਲਾ ਤਾਂ ਨਹੀਂ ਹੋਇਆ ਸਾਡਾ। ਨਹੀਂ। ਕੀ ਕਹਿਣਾ ਚਾਹੁੰਗੇ ਕਿਉਂਕਿ ਹਜੇ ਤੱਕ ਵੀ ਸਿਰਫ ਇੱਕ ਫੋਟੋ ਹੀ ਆ। ਕੋਈ ਸੱਚਾਈ ਨਹੀਂ ਸਾਹਮਣੇ ਆਈ। ਕਿ ਬਾਕੀ ਉਹ ਨਾਲ ਇੰਦਾ ਹੋਇਆ ਕਿ ਉਹ ਹਜੇ ਤੱਕ ਠੀਕ ਹੈ ਜੀ ਕਿਦਾ ਦੇ ਇਹ ਤੇ ਹੁਣ ਰੱਬ ਵੀ ਜਾਣਦਾ ਪਰ ਸਾਡਾ ਲੜਕਾ ਹੀ ਹੋਈ ਹੈ ਜਿਹੜਾ ਮੈਂ ਫੋਟੋ ਦਿੱਤੀ ਆ ਤੁਹਾਨੂੰ ਪੱਕਾ ਬਣਾ ਦੇ। ਹੋਈ। ਤੁਹਾਨੂੰ ਉਦੋਂ ਕਿਸੇ ਦੀ ਕਾਲ ਹੋਵੇ ਰਾਹੀ ਜਾਂ ਪੁਲਿਸ ਦੀ ਜਾਂ ਕਿਸੀ ਪ੍ਰੋਬਲਮ ਕਿਸੇ ਦੀ ਨਹੀਂ ਕੋਈ ਕੁਛ ਨਹੀਂ ਹੋਣਾ। ਕੋਈ ਨਹੀਂ ਆ ਗਿਆ। ਹਾਂਜੀ ਜੇਂਟਲਮੈਨ ਦਰਾ ਜੀ ਇਹਦੀ ਜਿਹੜੀ ਘਰ ਦੀ ਹੈ ਜਿਹਦਾ ਨਾਮ ਰਵਿੰਦੀਪ ਕੌਰ ਅਸਲੀ ਉਹ ਹੀ ਆ ਜੀ। ਜੇਂਟਲ ਕਿੱਥੇ ਦਾ? ਕਰਨਾਲ ਦਾ ਜੀ। ਜਿਹਨਾਂ ਨੂੰ ਰੈਸਟ ਕੀਤਾ ਜਾਵੇ। ਜੀ ਉਹ ਜੇ ਦੀ ਘਰ ਵਾਲੀ ਨੂੰ ਰੈਸਟ ਕੀਤਾ ਜਾਵੇ ਉਹ ਸਾਰਾ ਕੁਝ ਦੱਸੂਗੀ ਉਹਨੂੰ ਪਤਾ ਸਾਰਾ ਕੁਝ। ਜਾਨੀ ਕਿ ਮੁੱਖ ਉਹਨੇ ਹੋਰ ਵੀ بڑے ਮੁੰਡੇ ਪਸਾਏ ਇਦਾਂ ਜੀ। ਮੁੱਖ ਦੋ ਚੀਜ਼ਾਂ ਨੂੰ ਉਹ ਰਵਣ ਕੋਰੀ ਹੈ। ਅਸੀਂ ਸੂਵੇ ਕੀਤੀ ਆ ਜੀ ਛਾਣੇ। ਛਾਣ। ਹੋਰ ਵੀ ਲੜਕੇ ਵੜਦੇ ਵੀ ਹੈਗੇ ਆ ਜੀ। ਰੋਜ਼ਾਨੀ ਨੇ ਪਸਾਏ ਸਾਰੇ ਜਿਹੜੇ ਲੜਕੇ ਇਦਾਂ ਜੀ ਰਾਨੀਆਂ ਗੱਲਾਂ ਕਰ ਕਰ ਕੇ। ਉਹ ਤੁਹਾਡਾ ਬੱਚੇ ਬਾਲ ਕਰਦੇ ਨੇ। ਸੰਸਰ ਦੇ ਹੋ ਮੰਗ ਕਰਦੇ ਆ ਬਚ ਲੋ। ਸਾਡੇ ਬੱਚਿਆਂ ਦੇ ਚਮ ਨਹੀ ਆਉਣਾ ਕਿੱਥੇ ਕੀ ਕਰ ਸਕਦੇ ਅੱਗੇ ਵਾਸਤੇ ਹੋਰ ਨਾ ਕਿਸੇ ਨਾ ਉਹ ਤਾਂ ਕੰਮ ਹੋਰ ਸਖਤ ਸਜਾ ਮਿਲੀ